ਭਉ ਤਾਰ ਜੇ ਨਰ ਗੁਰ ਦਰਸੇ, ਬਚਨ ਸੁਣੇ ਪਦ ਪੰਕਜ ਪਰਸੇ।
ਭਾਉ ਧਾਰ ਜੇ ਨਰ ਗੁਰ ਦਰਸੇ, ਕੋਈ ਵੀ ਸਿੱਖ ਭਾਉ ਭਾਵਨੀ ਨਾਲ ਗੁਰੂ ਦੇ ਦਰ ਤੇ ਆਵੇ, ਗੁਰੂ ਦੇ ਦਰਸ਼ਨ ਕਰੇ, ਫਿਰ ਗੁਰੂ ਦੇ ਬਚਨ ਸੁਣੇ। ਗੁਰੂ ਦੀ ਬਾਣੀ ਜ਼ਰੂਰ ਸੁਣਿਆ ਕਰੋ, katha ਪਾਠ ਕੀਰਤਨ ਜ਼ਰੂਰ ਸੁਣੋ। ਰੋਜ਼-ਰੋਜ਼ ਕੋਈ ਵੀ ਗੱਲ ਤੁਸੀਂ ਸੁਣੋਗੇ ਤੁਹਾਡੇ ਮਨ ਨੂੰ ਅਪੀਲ ਕਰੇਗੀ। ਅੱਜ ਤੁਸੀਂ ਵੇਖਿਆ ਐਡਵਰਟਾਈਜ਼ਮੈਂਟ ਦਾ ਯੁੱਗ ਹੈ, ਕਰੋੜਾਂ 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 ਰੁਪਈਆਂ ਦੇ ਬਜਟ ਨੇ ਕੰਪਨੀਆਂ ਦੇ, ਸਿਰਫ ਐਡ ਦੇ। ਤੇ ਤੁਸੀਂ ਕਹੋ ਵੀ ਚਲੋ ਇੱਕ ਵਾਰੀ ਦੱਸ ਦਿੱਤਾ ਹੈ, ਆਪੇ ਜਿਹਨੇ ਲੈਣੀ ਹੋਏਗੀ ਲੈ ਲਏਗਾ, ਜਿਹਨੇ ਚੀਜ਼ ਨਹੀਂ ਲੈਣੀ ਉਹ ਨਾ ਲਏਗਾ। ਪਰ ਨਹੀਂ, ਫਿਰ ਐਡ ਆਉਂਦੀ ਹੈ, ਫਿਰ ਐਡ ਆਉਂਦੀ ਹੈ, ਕਿਉਂਕਿ ਜਿਨ੍ਹਾਂ ਨੇ ਇਹ ਐਡ ਦਾ ਇਹ ਸਿਸਟਮ ਇਸ ਤਰੀਕੇ ਨਾਲ ਬਣਾਇਆ ਹੈ, ਉਹਨਾਂ ਨੇ ਕਿਤੇ ਨਾ ਕਿਤੇ ਜਾ ਕੇ ਮਨੁੱਖ ਦੀ ਸਟੱਡੀ ਵੀ ਕੀਤੀ ਹੈ, ਉਹਨਾਂ ਨੇ ਮਨੁੱਖ ਨੂੰ ਪੜ੍ਹਿਆ ਵੀ ਹੈ ਕਿ ਤੁਸੀਂ ਬਾਰ-ਬਾਰ ਕਹੋਗੇ ਤੇ ਇਹਦਾ ਮਨ ਜਿਹੜਾ ਉਹ ਮੰਨ ਜਾਏਗਾ, ਇਹਦਾ ਮਨ ਮੰਨ ਜਾਏਗਾ। ਇਹ ਗੱਲ ਤੁਸੀਂ ਮੰਗਤੇ ਤੋਂ ਵੀ ਸਿੱਖੀ ਹੋਣੀ ਹੈ। ਮੰਗਤਾ ਤੁਹਾਡੇ ਕੋਲ ਆਇਆ, ਬਾਊ ਜੀ 2 ਰੁਪਈਏ ਦੇ ਦਿਓ, ਤੁਸੀਂ ਕਿਹਾ ਚੱਲ, ਉਹਨੇ ਫੇਰ ਸ਼ੁਰੂ ਕਰ ਲਿਆ, ਵਾਹਿਗੁਰੂ ਕੇ ਨਾਮ ਸੇ ਦੇ ਦਿਓ ਜੀ, ਬੱਚੋਂ ਕੇ ਨਾਮ ਸੇ ਦੇ ਦਿਓ ਜੀ, ਪਰਮਾਤਮਾ ਆਪਕੋ ਬੜੀ ਪਦਵੀ ਦੇਗਾ ਜੀ। ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਦੋਂ ਮੈਂ 10, 15, 20 ਗੱਲਾਂ ਕਵਾਂਗਾ ਕੋਈ ਗੱਲ ਤਾਂ ਹਿੱਟ ਕਰੇਗੀ। ਇਸੇ ਕਰਕੇ ਇੱਕ ਗੁਰਬਾਣੀ ਦਾ ਇਹ ਵੀ ਸ਼ਬਦ ਹੈ, ਢੀਠ ਹੋਏ ਮੰਗੋ। ਮੰਗਣ ਲਈ ਢੀਠ ਹੋਣਾ ਜ਼ਰੂਰੀ ਹੈ, ਤੇ ਜਿਹੜਾ ਢੀਠ ਹੋ ਗਿਆ ਉਹ ਲੈ ਗਿਆ, ਉਹ ਨਹੀਂ ਖਾਲੀ ਮੁੜਦਾ। ਮੰਗਣ ਦਾ ਨਾ ਇੱਕ ਤਰੀਕਾ ਹੈ। ਤੁਸੀਂ ਕਿਸੇ ਦੇ ਘਰ ਗਏ ਮੰਗਣ, ਮਾਤਾ ਜੀ ਰੋਟੀ ਦਿਓ, ਉਹ ਕਹਿੰਦੀ ਵੀ ਕਾਕਾ ਅਜੇ ਤਾਂ ਅਸੀਂ ਆਟਾ ਵੀ ਨਹੀਂ ਗੁੰਨਿਆ। ਮੇਰੇ ਵਰਗਾ ਅਗਲੇ ਘਰ ਗਿਆ, ਉਹ ਕਿਹਾ ਜੀ ਮਾਤਾ ਜੀ ਰੋਟੀ ਦਿਓ, ਉਹ ਕਹਿੰਦੀ ਪੁੱਤ ਅਜੇ ਤਾਂ ਅਸੀਂ ਤੰਦੂਰ ਵੀ ਨਹੀਂ ਤਪਾਇਆ। ਤੀਜੇ ਘਰ ਫਿਰ ਚਲਾ ਗਿਆ, ਉਹ ਕਹਿੰਦੇ ਵੀ ਅਸੀਂ ਤਾਂ ਅਜੇ ਦਾਲ ਵੀ ਨਹੀਂ ਰਿੰਨੀ। ਉਹ ਕਹਿੰਦੇ ਜਿਹੜਾ ਇਦਾਂ ਦਾ ਹੁੰਦਾ ਉਹ ਸਾਰਾ ਪਿੰਡ ਮੰਗ ਕੇ ਵੀ ਭੁੱਖਾ ਰਹਿੰਦਾ ਹੈ। ਪਰ ਜਿਹੜੇ ਢੀਠ ਮੰਗਤੇ ਹੁੰਦੇ ਨੇ, ਉਹ ਪਹਿਲੇ ਘਰ ਗਿਆ, ਉਹਨੇ ਕਿਹਾ ਮਾਤਾ ਜੀ ਰੋਟੀ, ਉਹ ਕਹਿੰਦੀ ਪੁੱਤ ਅਜੇ ਤਾਂ ਆਟਾ ਵੀ ਨਹੀਂ ਗੁੰਨਿਆ। ਕਹਿੰਦਾ ਚੰਗਾ ਬੇਬੇ ਮੈਂ ਬੈਠਾ, ਜਦੋਂ ਪੱਕ ਗਈਆਂ ਦੇ ਦੇਵੀਂ। ਉਹਨੇ ਪਹਿਲੇ ਘਰੋਂ ਹੀ ਝੋਲੀ ਭਰ ਲੈਣੀ ਹੈ, ਉਹ ਨਹੀਂ ਭੁੱਖਾ ਮੁੜਦਾ। ਹਾਂਜੀ।
ਸੇ ਉਦਰੇ ਸੰਗ ਬ੍ਰਿੰਦ ਉਦਾਰੇ, ਤਿਨ ਪਰ ਕਵਸ ਦੀ ਬਲਹਾਰੇ।
ਐਸੇ ਬੜੇ ਸਿੱਖ ਜਿਹੜੇ ਭਾਈ ਕਾਲੂ ਖੱਤਰੀ ਦੇ ਨਾਲ ਤਰੇ, ਤਿਨ ਪਰ ਕਵ ਸਦੀਵ ਬਲਿਹਾਰੇ। ਕਵੀ ਭਾਈ ਸੰਤੋਖ ਸਿੰਘ ਕਹਿੰਦੇ ਨੇ, ਮੈਂ ਇਹੋ ਜਿਹੇ ਗੁਰਸਿੱਖਾਂ ਤੋਂ ਸਦਾ ਹੀ ਸਦਕੇ ਜਾਨਾ ਜਿਨ੍ਹਾਂ ਨੇ ਗੁਰੂ ਦੇ ਦਰਸ਼ਨ ਕੀਤੇ, ਗੁਰੂ ਨੂੰ ਆ ਕੇ ਮੱਥਾ ਟੇਕਿਆ, ਗੁਰੂ ਦੇ ਬਚਨ ਸੁਣੇ, ਗੁਰੂ ਦੇ ਬਚਨ ਕਮਾਏ, ਆਪਣਾ ਭਲਾ ਕੀਤਾ। ਫਿਰ ਆਪਣਾ ਹੀ ਨਹੀਂ ਕੀਤਾ, ਫਿਰ ਦੂਸਰਿਆਂ ਦਾ ਵੀ ਕੀਤਾ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜਿਆ ਅਣਪੜਿਆ ਪਰਮਗਤ ਪਾਵੈ। ਹੁਣ ਵਾਹਿਗੁਰੂ ਦਾ ਸਿਮਰਨ ਕੇਵਲ ਅਨਪੜ੍ਹ ਲਈ ਨਹੀਂ ਹੈ, ਪੜ੍ਹੇ ਲਿਖੇ ਵਾਸਤੇ ਵੀ ਹੈ। ਪੜ੍ਹਿਆ ਲਿਖਿਆ ਲੱਖ ਕਹੀ ਜਾਵੇ ਮੈਨੂੰ ਫਰੈਂਚ ਆਉਂਦੀ ਹੈ, ਕੋਈ ਗੱਲ ਨਹੀਂ। ਉਹ ਲੱਖ ਕਵੇ ਮੈਨੂੰ ਸਪੈਨਿਸ਼ ਵੀ ਆਉਂਦੀ ਹੈ, ਤਾਂ ਵੀ ਕੋਈ ਗੱਲ ਨਹੀਂ। ਉਹ ਕਵੇ ਜੀ ਮੈਨੂੰ ਤਾਮਿਲ ਵੀ ਆਉਂਦੀ ਹੈ, ਮੈਨੂੰ ਉੜੀਆ ਵੀ ਆਉਂਦੀ ਹੈ, ਮੈਨੂੰ ਮਰਾਠੀ ਵੀ ਆਉਂਦੀ ਹੋਏਗੀ, ਪਰ ਵਾਹਿਗੁਰੂ ਤਾਂ ਕਹਿਣਾ ਹੀ ਪਵੇਗਾ। ਅਨਪੜ੍ਹ ਦਾ ਸਿੱਧਾ ਵਾਹਿਗੁਰੂ ਕਹਿ ਕੇ ਵੀ ਗੁਜ਼ਾਰਾ ਹੋ ਸਕਦਾ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਣਪੜ੍ਹਿਆ ਪਰਮਗਤ ਪਾਵੈ। ਦੁਨਿਆਵੀ ਵਿੱਦਿਆ ਦਾ, ਭਾਸ਼ਾਵਾਂ ਦਾ ਗਿਆਨ ਜਿਹੜਾ ਹੈ, ਉਹ ਤੁਹਾਡੇ ਦੁਨਿਆਵੀ ਜਿਹੜੇ ਮਰਤਬੇ ਨੇ ਉਹਨਾਂ ਨੂੰ ਉੱਚਾ ਕਰੇਗਾ, ਦੁਨੀਆ ਵਿੱਚ ਤੁਹਾਡਾ ਮਾਣ ਤਾਣ ਵਧਾਏਗਾ, ਦੁਨੀਆ ਵਿੱਚ ਤੁਹਾਡੇ ਰੋਟੀ ਰੋਜੀ ਦੇ ਸਾਧਨ ਹੋਰ ਵੱਧ ਜਾਣਗੇ। ਭਾਈ ਜਿਹਨੂੰ ਜਿੰਨੀਆਂ ਭਾਸ਼ਾ ਵੱਧ ਆਉਂਦੀਆਂ ਹੋਣਗੀਆਂ, ਉਹਨੂੰ ਉੱਦਾਂ ਦੀਆਂ ਨੌਕਰੀਆਂ, ਉੱਦਾਂ ਦੀਆਂ ਵੱਡੀਆਂ ਤਨਖਾਹਾਂ ਵੀ ਮਿਲਣਗੀਆਂ। ਤੋ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਫਿਰ ਤੁਸੀਂ ਵਾਹਿਗੁਰੂ ਦਾ ਸਿਮਰਨ ਕਰੋ। ਹਾਂਜੀ,
ਪ੍ਰਸ਼ਨ ਕੀਨ ਤਿਨ ਦ્વੈ ਕਰ ਜੋਰੈ, ਮਨ ਮੁਖ ਕਰਮ ਕਹੋ ਜੋ ਸ਼ੋਰੈ।
ਕਹਿਣ ਲੱਗੇ ਜੀ ਇਹ ਤਾਂ ਗੱਲ ਸਮਝ ਆ ਗਈ ਵੀ ਅਸੀਂ ਉੱਠਦਿਆਂ ਬਹਿੰਦਿਆਂ ਅਸੀਂ ਸਤਨਾਮ ਕਹੀਏ, ਵਾਹਿਗੁਰੂ ਕਹੀਏ, ਪਰ ਜਿਹੜਾ ਬਚਨ ਤੁਸੀਂ ਆਖਿਆ ਕਿ ਮਨਮੁਖਤਾ ਵਾਲੇ ਕਰਮ ਛੱਡਣੇ ਨੇ, ਕਹਿਣ ਲੱਗੇ ਜੀ ਉਹ ਵੀ ਸਮਝਾ ਦਿਓ ਵੀ ਮਨਮੁਖਾਂ ਵਾਲੇ ਕਰਮ ਕਿਹੜੇ ਨੇ। ਅਮੂਮਨ ਆਦਮੀ ਆਪਣੇ ਕਦੇ ਵੀ ਕੰਮ ਨੂੰ ਮਾੜਾ ਨਹੀਂ ਕਹਿੰਦਾ। ਜਿਹੜਾ ਵੀ ਬੰਦਾ ਕੰਮ ਕਰਦਾ ਉਹ ਸੋਚਦਾ ਮੈਂ ਬਿਲਕੁਲ ਠੀਕ ਕਰਦਾ। ਤੇ ਜਿੱਧਰ ਤੁਹਾਨੂੰ ਇਹ ਸਮਝ ਆ ਜਾਏ ਵੀ ਤੁਸੀਂ ਮਾੜਾ ਕੰਮ ਕਰਦੇ ਹੋ, ਸਮਝ ਲੈਣਾ ਵੀ ਹੁਣ ਕੰਮ ਬਹੁਤਾ ਚਿਰ ਤੁਸੀਂ ਕਰ ਨਹੀਂ ਸਕੋਗੇ, ਇਹ ਛੁੱਟ ਜਾਏਗਾ। ਉਹ ਲਾਈਨ 'ਚ ਤੁਸੀਂ ਬਦਲ ਲਓਗੇ ਆਪਣੀ, ਜਦੋਂ ਤੁਹਾਨੂੰ ਇਹ ਲੱਗੇ ਵੀ ਇਹ ਗਲਤ ਹੈ, ਇਹ ਠੀਕ ਨਹੀਂ ਹੈ। ਹਾਂਜੀ,
ਤਬ ਸ੍ਰੀ ਗੁਰ ਸਗਰੀ ਬਿਦ ਬਰਨੀ, ਹਿਰਦੇ ਈਰਖਾ ਸਭ ਸੋ ਕਰਨੀ।
ਸਤਿਗੁਰੂ ਕਹਿੰਦੇ ਪੜ੍ਹੇ ਲਿਖੇ ਹੋਵੋ ਜਾਂ ਨਾ ਹੋਵੋ, ਪਰ ਮਨਮੁਖਤਾ ਵਾਲੇ ਕਰਮ ਤਿਆਗੋ। ਹੁਣ ਪਹਿਲਾ ਕਰਮ ਕੀ ਹੈ? ਪਹਿਲਾ ਕਰਮ ਇਹ ਹੈ, ਹਿਰਦੇ ਈਰਖਾ ਸਭ ਸੋ ਕਰਨੀ। ਹਰ ਬੰਦੇ ਨਾਲ ਈਰਖਾ ਕਰਨੀ। ਕੋਈ ਪੜ੍ਹਿਆ ਲਿਖਿਆ ਉਹਦੇ ਨਾਲ ਵੀ ਈਰਖਾ, ਕੋਈ ਸੋਹਣਾ ਹੈ ਉਹਦੇ ਨਾਲ ਵੀ ਈਰਖਾ, ਕੋਈ ਅਮੀਰ ਹੈ ਉਹਦੇ ਨਾਲ ਵੀ ਈਰਖਾ, ਕਿਸੇ ਦੀ ਡੀਲ ਡੌਲ ਵੱਡੀ ਹੈ ਉਹਦੇ ਨਾਲ ਵੀ ਈਰਖਾ। ਹਰ ਬੰਦੇ ਨਾਲ ਸਾੜਾ ਕਰਨਾ, ਹਰ ਬੰਦੇ ਨਾਲ ਮਨ ਵਿੱਚ ਪਰਾਈ ਤਾਤ ਰੱਖਣੀ, ਇਹ ਈਰਖਾ ਹੈ। ਇਹ ਜਿਹੜੀ ਹੈ ਇਹ ਸਭ ਤੋਂ ਵੱਡੀ ਮਨਮੁਖਤਾ ਹੈ। ਵੀ ਕਿਉਂ ਕਰਦਾ ਤੂੰ ਕਿਸੇ ਨਾਲ ਈਰਖਾ ਭਾਈ? ਕਿਉਂਕਿ ਤੇਰਾ ਤੇ ਕਿਸੇ ਨਾਲ ਰੱਬ ਨੇ ਕੋਈ ਭਾਗ ਜੋੜਿਆ ਹੀ ਨਹੀਂ ਹੈ।
ਦੇਖੋ ਨਾ, ਜਦੋਂ ਅਸੀਂ ਆਪਸ ਵਿੱਚ ਦੁਨਿਆਵੀ ਤੌਰ ਤੇ ਲੜਦੇ ਹਾਂ ਤੇ ਸਿਆਣੇ ਬੰਦੇ ਦੋ ਤਿੰਨ ਗੱਲਾਂ ਪੁੱਛਦੇ ਨੇ। ਉਹ ਕਹਿੰਦੇ ਵੀ ਕੀ ਤੁਹਾਡੇ ਘਰ ਸਾਂਝੇ, ਕੰਧ ਸਾਂਝੀ ਹੈ, ਲੜਦੇ ਹੋ? ਕਹਿੰਦਾ ਜੀ ਨਹੀਂ। ਫਿਰ ਪੁੱਛਦੇ ਤੁਹਾਡਾ ਦੁਕਾਨਾਂ ਸਾਂਝੀਆਂ ਨੇ? ਉਹ ਕਹਿੰਦਾ ਜੀ ਨਹੀਂ। ਫਿਰ ਉਹ ਪੁੱਛਦੇ ਵੀ ਤੁਹਾਡੀ ਗਲੀ ਇੱਕ ਹੈ, ਵੀ ਉੱਥੋਂ ਲੰਘਣ ਲੱਗੇ ਇੱਕ ਦੂਜੇ ਨਾਲ ਖਹਿੰਦੇ ਹੋਵੋਗੇ ਤੁਸੀਂ? ਉਹ ਕਹਿੰਦਾ ਜੀ ਨਹੀਂ। ਕਹਿੰਦੇ ਫਿਰ ਲੜਾਈ ਕਾਹਦੀ ਹੈ? ਫਿਰ ਤਾਂ ਲੜਾਈ ਹੋਣੀ ਨਹੀਂ ਚਾਹੀਦੀ। ਜਦੋਂ ਤੁਹਾਡੀ ਕਿਸਮਤ, ਤੁਹਾਡੇ ਭਾਗ, ਤੁਹਾਡੇ ਕਰਮ ਕਿਸੇ ਨਾਲ ਜੁੜੇ ਹੀ ਨਹੀਂ ਰੱਬ ਨੇ, ਤੇ ਈਰਖਾ ਕਿਸ ਗੱਲ ਦੀ ਹੈ? ਈਰਖਾ ਤੇ ਇਹੀ ਹੁੰਦੀ ਹੈ ਨਾ ਵੀ ਮੇਰਾ ਕੱਦ ਜਿਹੜਾ ਜੀ ਉਹ 5 ਫੁੱਟ, ਇਹਦਾ 5.25 ਕਿਉਂ ਹੈ? ਵੀ ਉਹਦਾ 5.25 ਉਹਨੂੰ ਰੱਬ ਨੇ ਦਿੱਤਾ, ਤੇਰਾ 5 ਤੈਨੂੰ ਰੱਬ ਨੇ ਵੱਖਰਾ ਦਿੱਤਾ। ਉਹਦਾ ਪੈਕੇਜ 50 ਲੱਖ ਦਾ, ਤੇਰਾ ਪੈਕੇਜ 20 ਲੱਖ ਦਾ, ਉਹਨੂੰ ਵੱਖਰੀ ਕੰਪਨੀ 'ਚ ਨੌਕਰੀ ਮਿਲੀ, ਤੇਰੀ ਵੱਖਰੀ ਕੰਪਨੀ 'ਚ ਨੌਕਰੀ ਹੈ। ਤੇ ਈਰਖਾ ਕਿਸ ਗੱਲ ਦੀ ਹੈ? ਇਹ ਵੀ ਮਨਮੁਖਤਾ ਹੈ, ਬਿਨਾਂ ਕਾਰਨ ਲੋਕਾਂ ਨਾਲ ਈਰਖਾ ਕਰਨੀ, ਮਨ ਵਿੱਚ ਈਰਖਾ ਵੈਰ ਵਿਰੋਧ ਲੈ ਕੇ ਜਿਉਣਾ, ਇਹ ਮਨਮੁਖਤਾ ਦਾ ਕਰਮ ਹੈ। ਹਾਂਜੀ।
ਜਗਤ ਪਦਾਰਥ ਸੁਖ ਜੇ ਸਾਰੇ, ਸਭ ਕੇ ਮਿਟ ਕਰ ਹੋਏ ਹਮਾਰੇ।
ਹੁਣ ਸਾਡੇ ਵਿੱਚ ਜਿਹੜੇ ਮਨਮੁਖਤਾ ਦੇ ਕਰਮ ਨੇ, ਤੂੰ ਆਂਡਾ ਤੇ ਨਹੀਂ ਖਾਂਦਾ, ਤੂੰ ਮੀਟ ਤੇ ਨਹੀਂ ਖਾਂਦਾ, ਤੂੰ ਸ਼ਰਾਬ ਨੂੰ ਹੱਥ ਤੇ ਨਹੀਂ ਲਾਉਂਦਾ। ਅਸੀਂ ਇਹ ਜਿਹੜੀਆਂ ਕੁਝ ਗੱਲਾਂ ਨੇ ਇੱਥੇ ਲਿਆ ਕੇ ਧਰਮ ਨੂੰ ਰੋਕ ਦਿੱਤਾ ਹੈ। ਕੋਈ ਜਰਾਬਾਂ ਪਾ ਕੇ ਗੁਰਦੁਆਰੇ ਆ ਜਾਏ, ਸਾਰਾ ਗੁਰਦੁਆਰਾ ਉਹਨੂੰ ਕੁੱਟਣ ਤੱਕ ਜਾਂਦਾ ਹੈ। ਵੇਖੋ, ਉਹਨੂੰ ਰੋਕੋ, ਮੈਂ ਵੀ ਸਹਿਮਤ ਹਾਂ, ਪਰ ਇਹ ਜ਼ਰੂਰੀ ਵੀ ਉਹਦੇ ਦੋ ਦੋ ਚਪੇੜਾਂ ਵੀ ਮਾਰੀਏ ਸਾਰੇ ਆਪਾਂ ਵੀ ਤੂੰ ਜਰਾਬਾਂ ਪਾ ਕੇ ਆ ਕਿਵੇਂ ਗਿਆ? ਹੋ ਸਕਦਾ ਉਹਨੂੰ ਨਾ ਪਤਾ ਹੋਵੇ। ਕੋਈ ਟੋਪੀ ਪਾ ਕੇ ਆ ਗਿਆ ਤਾਂ ਅਸੀਂ ਉਹਨੂੰ ਕੁੱਟਣ ਤੱਕ ਜਾਂਦੇ ਹਾਂ। ਅਸੀਂ ਉਹਨੂੰ ਸਮਝਾ ਸਕਦੇ ਹਾਂ ਕਿ ਭਾਈ ਇਹ ਠੀਕ ਨਹੀਂ ਹੈ। ਹੁਣ ਇਸ Katha ਦੇ ਵਿੱਚ ਆਉਂਦਾ ਹੈ ਕਿ ਸੱਚੇ ਪਾਤਸ਼ਾਹ ਨੇ ਜਿਹੜੀ ਵਿਧੀ ਦੱਸੀ ਹੈ ਉਹਦੇ ਵਿੱਚ ਪਹਿਲੀ ਈਰਖਾ ਨਹੀਂ ਕਰਨੀ, ਦੂਜੀ ਜਗਤ ਪਦਾਰਥ ਸੁਖ ਜੇ ਸਾਰੇ ਸਭ ਕੇ ਮਿਟ ਕਰ ਹੋਹੇ ਹਮਾਰੇ। ਇਹ ਵੀ ਮਨਮੁਖਾਂ ਦਾ ਕਰਮ ਹੈ ਕਿ ਜਿੰਨੀਆਂ ਸੰਸਾਰ ਦੀਆਂ ਚੀਜ਼ਾਂ ਨੇ ਇਹ ਮੇਰੇ ਕੋਲ ਹੋਣੀਆਂ ਚਾਹੀਦੀਆਂ ਨੇ। ਇਹਨੂੰ ਸਟੋਰੇਜ ਕਹਿ ਲਓ, ਇਹਨੂੰ ਲਾਲਚ ਕਹਿ ਲਓ। ਤੁਸੀਂ ਵੇਖਿਆ ਹੀ ਹੈ ਲੋਕਾਂ ਦੇ ਘਰਾਂ ਚੋਂ ਕਰੋੜਾਂ ਕਰੋੜਾਂ ਰੁਪਈਆਂ ਦੀ ਕਰੰਸੀ ਵੀ ਪਹਿਲਾਂ ਪੁਰਾਣੇ ਨੋਟਾਂ ਦੀ ਮਿਲਦੀ ਸੀ, ਅੱਜ ਕੱਲ੍ਹ ਨਵਿਆਂ ਦੀ ਵੀ ਮਿਲੀ ਜਾਂਦੀ ਹੈ।
ਉਹਦਾ ਅਰਥ ਹੈ ਵੀ ਸਾਰਾ ਕੁਝ ਮੇਰੇ ਕੋਲ ਹੀ ਹੋਣਾ ਚਾਹੀਦਾ। ਇਹ ਵੀ ਮਨਮੁਖਾਂ ਦਾ ਕਰਮ ਹੈ। ਅਸੀਂ ਮਨਮੁਖਾਂ ਦੇ ਕਰਮ ਇਹ ਹੈ ਵੀ ਇਹ ਨੰਗੇ ਸਿਰ ਗੁਰਦੁਆਰੇ ਆ ਗਏ, ਮਨਮੁਖ ਹੈ ਜੀ, ਇਹਨੇ ਕੱਪੜੇ ਥੋੜੇ ਪਾਏ ਨੇ, ਮਨਮੁਖ ਹੈ ਜੀ। ਨਹੀਂ, ਇਹ ਉਹਨਾਂ ਦੀਆਂ ਗਲਤੀਆਂ ਨੇ, ਇਹ ਆਪਾਂ ਨੂੰ ਸੁਧਾਰਨੀਆਂ ਚਾਹੀਦੀਆਂ ਨੇ। ਪਰ ਅਸੀਂ ਕਹੀਏ ਵੀ ਇੰਨਾ ਹੀ ਕੁਝ ਹੈ, ਇਸ ਤੋਂ ਅੱਗੇ ਨਹੀਂ, ਨਹੀਂ, ਇਹ ਸਾਰਾ ਹੁਣ ਵੇਖੋ ਤੁਸੀਂ, ਹੁਣ ਜੋੜੇ ਤਾਂ ਆਪਾਂ ਵੇਖ ਲਏ, ਜਰਾਬਾਂ ਵੀ ਵੇਖ ਲਈਆਂ, ਕਿਸੇ ਦੀਆਂ ਨੰਗੀਆਂ ਲੱਤਾਂ ਵੇਖ ਲਈਆਂ ਵੀ ਇਹਨੇ ਅੱਧੇ ਕੱਪੜੇ ਪਾਏ ਨੇ ਜੀ, ਕਿਸੇ ਦੇ ਸਿਰ ਦਾ ਰੁਮਾਲ ਵੇਖ ਲਿਆ। ਹੁਣ ਈਰਖਾ ਕਿਹਦੀ ਵੇਖੋਗੇ ਤੁਸੀਂ? ਹੁਣ ਇੱਕ ਬੰਦਾ ਉਹ ਚਾਹੁੰਦਾ ਵੀ ਸਾਰੇ ਪੈਸੇ ਮੇਰੇ ਕੋਲ ਹੀ ਆ ਜਾਣ, ਇਹ ਵੀ ਮਨਮੁਖ ਦਾ ਕਰਮ ਹੈ। ਹਾਂਜੀ।
ਸਦਨ ਬਿਭੂਤ ਅਵਰ ਕੋ ਦੇਖੀ, ਪੀਰਾ ਪਾਵੇ ਹਿਰਦੇ ਵਸੇਖੀ।
ਕਿਸੇ ਦੇ ਘਰ ਗਏ, ਉਹਦੇ ਘਰ ਵਿਭੂਤੀ ਵੇਖੀ, ਉਹਦੇ ਘਰ ਦੀ ਕਰੋਕਰੀ ਵੇਖੀ, ਉਹਦੇ ਘਰ ਦੇ ਸ਼ੋਕੇਸ ਵੇਖੇ, ਉਹਦੇ ਘਰ ਦੀਆਂ ਬਣੀਆਂ ਅਲਮਾਰੀਆਂ ਵੇਖੀਆਂ, ਉਹਦੇ ਘਰ ਦਾ ਡਾਈਨਿੰਗ ਟੇਬਲ ਵੇਖਿਆ, ਸੋਫਾ ਵੇਖਿਆ, ਟੀਵੀ ਵੇਖ ਲਿਆ, ਬਸ ਉੱਥੇ ਹੀ ਸੜ ਗਏ। ਇਹ ਵੀ ਮਨਮੁਖ ਦਾ ਕਰਮ ਹੈ। ਅਗਲੇ ਨੇ ਤੁਹਾਨੂੰ ਘਰ ਬੁਲਾਇਆ, ਪਤਾ ਨਹੀਂ ਕਿੰਨਾ ਚਾਅ ਹੋਣਾ ਉਹਨੂੰ।